ਲੈ ਵੀ ਸੇਬੀ ਵਾਲੇ ਇੱਧਰ ਸੈਲਰ ਜਾ ਕੇ ਦੇਖਦੇ ਆ ਇੱਥੇ ਕਿੰਨੀਆਂ ਕੰਬਾਈਨਾਂ ਨੇ। ਇੱਥੇ ਆਹ ਦੱਸ ਵੀ ਕਿਹੜਾ ਮਾਡਲ ਮਸ਼ੀਨ ਹੈ?
19 ਮਾਡਲ।
ਅੱਛਾ, 19 ਚ ਪਹਿਲੀ ਦਿੱਤੀ ਸੀ ਇਹ ਤੋਂ। ਅੱਛਾ, ਮੋਨੂ ਤੋਂ ਵੀਰੇ ਨੇ ਪਹਿਲੀ ਕੰਬਾਈਨ ਆ ਬਈ।
ਇਹ ਲਾਇਆ ਸੀਗਾ।
ਹੈ, ਅੱਛਾ।
ਪਹਿਲਾ ਬੂਟਾ ਮੇਰੇ ਘਰੇ ਮੋਨੂ ਨੇ ਇਹ ਲਾਇਆ ਸੀ।
ਅੱਛਾ, ਇਹਦੇ ਲੱਗਣ ਨਾਲ ਫਿਰ 20 ਪਲੱਸ 35 ਹੋ ਗਈਆਂ ਸੀ ਕਹਿੰਦੇ, ਫਿਰ ਘਟਦੀਆਂ। ਚਲੋ ਫੋਰਮੈਨ ਭਾਈ ਮੋਟਰਸਾਈਕਲ ਵੀ ਜਿੱਤਿਆ ਹੈ ਸੇਬੀ ਲਵੇ। ਉਹ ਗੱਲਾਂ ਉਹ ਜਿਵੇਂ ਫੋਟੋ ਨਹੀਂ ਪਾਈ ਸੀ, ਉਹ ਕਲੀਅਰ ਦਿੱਤਾ ਸੀ ਆਪਾਂ ਨੇ। ਕਈ ਐਂ ਕਹਿੰਦੇ ਨੇ ਵੀ ਉਹ ਫੋਟੋ ਪਾਦੀ।
ਉਹ ਖੜਾ ਉਰੀ ਮੋਟਰਸਾਈਕਲ।
ਅੱਛਾ, ਉਹ ਖੜਾ ਹੈ। ਕਿਹੜੇ ਸੰਨ ਚ ਦਿੱਤੇ ਸੀ ਇਹਨੇ?
ਆ ਮੇਲਾ 23 ਚ।
23 ਚ, ਅੱਛਾ।
15 ਲੱਖ ਸਾਨੂੰ ਕੈਸ਼ ਦਿੱਤਾ ਸੀਗਾ।
ਅੱਛਾ, ਫੋਰਮੈਨ ਹੈ ਸੇਬੀ ਦਾ ਬਾਈ ਛੋਟਾ ਭਾਈ, ਆਉਂ ਲੱਗਦਾ ਵੱਡਾ ਹੈ। ਦੇਖਣ 'ਚ ਵੱਡਾ ਲੱਗਦਾ ਹੈ, ਇੰਜਣ ਉਂਜਣ ਤੱਕ ਕਰ ਦਿੰਦਾ ਹੈ। ਆਲ ਰਾਊਂਡਰ, ਕਿਤੇ ਮਰਜ਼ੀ ਲਾ ਦੇ।
ਇਹ ਤੋਂ ਇੰਜਣ ਕਰਾ ਲਾ, ਖਰਾਬ ਦਾ ਕੰਮ ਕੋਈ ਮਰਜ਼ੀ ਕਰਾ ਲਾ।
ਉਸ ਮਰਜ਼ੀ ਕਰਾ ਲੈ ਹੈ, ਸਾਰੀਆਂ ਮਲਕੀਤਾਂ ਹੀ ਬੰਦਾ ਖੋਲ ਕੇ। ਨਾ ਨਾ, ਬਹੁਤ ਵਧੀਆ, ਐਂ ਆ ਪਿਆਰ ਬਣਾ ਕੇ ਰੱਖਿਓ ਜਿਹੜੀ ਵੀ ਚੀਜ਼ ਆ ਯਾਰ, ਹਨਾ, ਸਪੋਰਟ ਨਾਲ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਤੇ ਅੱਜ ਆਇਆ ਸੇਬੀ ਢੇਰ ਲਵੇ, ਲਾਂਬਾ ਬ੍ਰਦਰ ਨੇ ਇਹ, ਠੀਕ ਆ। ਇਹਨਾਂ ਲਵੇ ਹੁਣ ਮਲਕੀਤ ਦੀਆਂ ਹੈਗੀਆਂ ਨੇ 20 ਪਲੱਸ ਮਸ਼ੀਨਾਂ। ਸਾਰੀਆਂ ਇਹਨੂੰ ਪੁੱਛਦੇ ਵੀ ਮਲਕੀਤ ਦੀਆਂ ਕਿਵੇਂ ਸ਼ੌਂਕੀ ਆ। ਜਾਂ ਸੇਬੀ ਦੱਸ।
ਉਹ ਬਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸੇਬੀ ਲਵੇ, ਸੇਬੀ ਦੱਸ ਵੀ ਕਿੰਨੀਆਂ ਮਸ਼ੀਨਾਂ ਨੇ ਹੁਣ ਤੇਰੇ ਲਵੇ ਇਸ ਟਾਈਮ?
ਮੇਰੇ ਕੋਲੇ 20 ਤੋਂ 22 ਮਸ਼ੀਨਾਂ ਨੇ।
ਹਾਂ, 20 ਤੋਂ 22 ਮਲਕੀਤੀ ਜ਼ਿਆਦੇ ਨੇ ਨਾ। ਮਲਕੀਤ ਵਾਲੇ ਦਾ ਬਈ ਇੱਕ ਰੋਲ ਹੋਰ ਹੈ, ਜਿਹੜੇ ਭਰਾ ਨੂੰ ਦਿੰਦਾ ਉਹਨੂੰ ਐ ਹਨਾ ਵੀ 5 ਤੋਂ 10 ਪਲੱਸ ਨੇ ਮਸ਼ੀਨਾਂ।
ਦਿਲ ਖੋਲ ਕੇ ਦਿੰਦਾ ਉਹ।
ਆ ਦਿਲ ਖੋਲ ਕੇ ਉਹਨਾਂ ਕਹਿੰਦਾ ਪੈਸਿਆਂ ਦੀ ਕੋਈ ਦਿੱਕਤ ਨਹੀਂ ਹੈਗੀ, ਕਹਿੰਦਾ ਆ ਜਾਓ, ਵਰਤਣ ਵਾਲਾ ਬੰਦਾ ਚਾਹੀਦਾ ਸਹੀ। ਹਾਂ, ਉਹਨੂੰ ਦਿੰਦਾ ਮਸ਼ੀਨ ਉਹ, ਕਹਿੰਦਾ ਵੀ ਚਲਾਉਣ ਵਾਲਾ ਹੋਵੇ। ਆਹ ਲੈ ਵੀ ਭਰਾ ਨੇ ਸੇਬੀ ਲਵੇ ਸਾਰੇ ਸੇਵਾ ਵਾਲੇ ਹੈ।
ਇਹ 21 ਮਾਡਲ ਨੇ।
21 ਮਾਡਲ ਦੇ ਦੋਵੇਂ।
ਹਾਂ।
ਇਹਨਾਂ ਦੇ ਵੀ ਠੀਕ ਪਏ ਨੇ ਰੰਗ ਬੰਨ ਜਿਵੇਂ ਪਾਉਣਾ ਹਨਾ। ਆ ਮੈਨੂੰ ਫੜਾ ਨਾਲ ਨਾਲ ਫੋਨ, ਮੈਂ ਦਿਖਾਉਣਾ। ਲੈ ਵੀ ਸੇਬੀ ਦੱਸ, ਇਹ ਦੋਨੇ 2021 ਮਾਡਲ ਆ। 21 ਚ ਕਿੰਨੀਆਂ ਲੈਤੀਆਂ ਸੀਆਂ?
21 ਚ 4।
21 ਚ 4 ਲੈਤੀਆਂ ਦੀਆਂ। ਸੇਬੀ ਦੀ ਬਈ ਮੋਨੂ ਵੀਰੇ ਨੇ ਬਥੇਰੀ ਹੈਲਪ ਕਰੀ ਹੈ।
ਬਹੁਤ ਬਹੁਤ ਦਿਲੋਂ।
ਦਿਲੋਂ ਕਰੀ ਹੈ। ਕਹਿੰਦਾ ਐ ਨਹੀਂ ਹੈਗਾ, ਜਦੋਂ ਇਹ ਕਹਿੰਦਾ ਵੀ ਮਸ਼ੀਨ ਆ ਗਈ, ਕਹਿੰਦਾ ਟੈਂਕੀ ਭਰੀ ਖੜੀ ਹੈ, ਜਿੱਥੇ ਵਰਤਦਾ। ਕਈ ਕੰਪਨੀ ਵਾਲੇ ਇਹ ਕਹਿੰਦੇ ਨੇ ਵੀ 50 ਰੁਪਏ ਘੱਟ ਨੇ ਪਾ ਦੇ।
ਹਾਂ।
ਹਨਾ, ਇਹ ਬਹੁਤ ਵੱਡੀ ਗੱਲ ਹੈ।
ਨਿਕਲਦੀ ਬਾਹਰ।
ਹਾਂ, 50 100 ਰੁਪਏ ਕਰਕੇ ਹਨਾ ਮੁਲਾਜ਼ਮ। ਹਾਂ, ਇਹ ਮੋਨੂ ਵੀਰੇ ਦਾ ਹੀ ਦਿਲ ਆ, ਸਾਡੇ ਏਰੀਆ ਚ ਲਾ ਲਾ ਤੁਸੀਂ ਨੇ।
ਡੀਜ਼ਲ ਦੀ ਟੈਂਕੀ ਭਰ ਕੇ ਵੀ ਭੇਜ ਦਿੰਦਾ।
ਹਾਂ, ਐਡਾ ਦਿਲ ਯਾਰ ਕਿਸੇ ਦਾ। ਬਾਕੀ ਦਾ ਅਗਲੇ ਬੰਦੇ ਨੂੰ ਵਰਤਣਾ ਸਹੀ ਚਾਹੀਦਾ ਹਨਾ, ਪਰ ਉਹ ਬੰਦਾ ਪਿੱਠ ਨਹੀਂ ਦਿਖਾਉਂਦਾ। ਮੈਂ ਇਹ ਚੀਜ਼ ਦੀ ਦੇਖੀ ਆ, ਦਿਲ ਦਾ ਜਿਹੜਾ ਹੈਗਾ। ਬਾਕੀ ਸਾਰੀਆਂ ਮਸ਼ੀਨਾਂ ਤੇ ਗੇੜਾ ਮਰਵਾਉਣੇ ਆ ਸੇਬੀ ਨੇ, ਉਹ ਇਹਦਾ ਭਰਾ ਹੈ। ਇਹ 2021 ਚ 8 ਦੀ ਸ਼ਾਫਟ ਆ ਗਈ ਫੀਡਰ ਦੇ।
ਹਾਂ, ਨਹੀਂ ਪਹਿਲਾਂ ਹੀ ਨੇ।
ਅੱਛਾ।
ਹਾਂ, 17 ਚ ਵੀ ਨੇ।
17 ਚ ਵੀ ਨੇ। ਕਈ ਮਸ਼ੀਨਾਂ ਵਾਲੇ ਹੋਣ ਲੱਗੇ ਨੇ ਨਾ ਯਾਰ।
ਨਹੀਂ, ਇਹ 8 ਤੇ ਦੀ ਫਿੱਟ ਸ਼ਾਫਟ 8 ਦੀ ਆ ਬਹੁਤ।
ਆਹ ਪਾਇਆ ਬਿੱਲਾ ਫੋਰਮੈਨ ਹੈ ਸਾਡੇ ਏਰੀਆ ਦਾ ਬਾਈ ਫੋਰਮੈਨ ਯਾਰ, ਇੰਨੀਆਂ ਮਸ਼ੀਨਾਂ ਦੇ ਬੰਦਿਆਂ ਦੀ ਐਡਜਸਟਮੈਂਟ ਕਰ ਲੈਣਾ।
ਹਾਂ ਹਾਂ, ਹੋ ਜਾ।
ਪਹਿਲਾਂ ਲਾਣੇਦਾਰ ਦਾ ਵੀ ਬਹੁਤ ਸੰਯੋਗ ਸੀ ਇਹਨੂੰ।
ਬਹੁਤ ਬਹੁਤ ਉਹਦੀ ਦੇਣ ਹੈ।
ਟਾਇਰ ਟੂਰ ਜਮਾ ਘਸਾ ਦੇਣਾ, ਰੰਗ ਫਿਰ ਵੀ ਉਨੀ ਪਿਆ ਰਹਿੰਦਾ ਹੈ।
ਰੰਗ ਉਨੀ ਪਿਆ, ਨਾਲ ਦਾ ਰੰਗ ਹੈ ਤੇ ਕੋਈ ਉਹ ਨਹੀਂ ਹੈਗਾ।
ਕੋਈ ਵੀ ਵਿਵਹਾਰ ਨਹੀਂ ਹੈਗਾ। ਦੇਖ ਮਸ਼ੀਨਾਂ ਦਾ ਵੀ ਚੈੱਕ ਕਰੋ, ਕਈ ਮਸ਼ੀਨਾਂ ਦਾ
ਪਾਟ ਜਾਂਦੇ ਨੇ ਇੱਥੋਂ ਪੈਣ ਦੇ ਨਾਲ ਦੀਆਂ ਨੇ ਸਾਰਾ ਕੁਝ।
ਨਾਲ ਦੀਆਂ 2021 ਮਾਡਲ।
ਹਾਂ।
ਐ ਨਾ ਕਹਦੀ ਆ। ਦੇਖ ਬਈ, ਜਿਹੜੀ ਮਲਕੀਤ ਵਾਲਿਆਂ ਦੀ ਸੇਬੀ ਹੋਰਾਂ ਲਵੇ ਨੇ, ਦੇਖ ਟਾਇਰ ਜਮਾ ਗੰਜੇ ਨੇ, ਗਾਂਧੀ ਦੇ ਸਿਰ ਵਰਗੇ। ਮਸ਼ੀਨਾਂ ਦੇ ਰੰਗ ਵੰਗ ਐਨ ਪਿਆ।
ਨਵੇਂ ਪੈ ਕੇ ਜਾਣਗੇ ਸਾਰੇ ਨੂੰ।
ਅੱਛਾ, ਆ ਨੇ ਬਾਈ, ਬਾਕੀ ਬਾਹਰ ਖੜੀਆਂ ਨੇ। ਉਹ ਗੁਰਵਿੰਦਰ ਕਰੀ ਜਾਂਦਾ, ਇਹਦਾ ਭਰਾ ਬਾਈ ਖਰਾਦ ਖਰੂਦ ਇਹਨੇ ਵਿੱਚੇ ਲਾ ਰਹੀਆਂ ਹੈ ਸੇਬੀ।
ਸਾਹਮਣੇ ਬਾਈ ਹੈ। ਹਾਂ ਹਾਂ, ਉਹ ਸਾਰਾ ਕੰਮ ਉਹੀ ਕਰਦਾ।
ਦੂਜਾ ਭਰਾ ਜਿਹੜਾ ਹੈ ਉਹੀ ਕਰਦਾ। ਜਿਵੇਂ ਉਦੋਂ ਆਪਣੀ ਵਿਚਾਲੇ ਰਹਿ ਗਈ ਗੱਲ, ਲਾਣੇਦਾਰ ਦਾ ਬਹੁਤ ਸਪੋਰਟ ਸੀ ਹੈ।
ਬਹੁਤ ਬਹੁਤ। ਆ ਵੀ 21 ਹੈ, ਇਹ 21 ਹੈ, ਉਹ 22 ਹੈ, ਉਹ 23 ਹੈ।
ਅੱਜ ਬਾਈ ਲਾਣੇਦਾਰਾਂ ਦੀ ਘਾਟ ਪੂਰੀ ਹੈ। ਆ ਵੀ 2021 ਹੈ। ਅੱਛਾ, ਆ ਬਾਈ ਹੈ, ਉਹ 23 ਹੈ।
ਹਾਂ ਹਾਂ,
ਉਹ ਬੈਠਾ ਗੁਰਵਿੰਦਰ, ਸਾਰੀ ਬੰਦਾ ਨਾ ਗੁਰਵਿੰਦਰ ਮਸ਼ੀਨ ਹੈ, ਇੰਜਣ ਤੱਕ ਦਾ ਕੰਮ ਕਰ ਦਿੰਦਾ। ਕੀ ਹਾਲ ਆ ਭਾਈ ਗੁਰਵਿੰਦਰ? ਅਰਵਿੰਦਰ ਨੂੰ ਮਿਲਾਉਣਾ। ਇਹ ਸਾਡਾ ਫੋਰਮੈਨ ਹੈ ਸੇਬੀ ਦਾ ਬਾਈ ਛੋਟਾ ਭਾਈ, ਆਉਂ ਲੱਗਦਾ ਵੱਡਾ, ਦੇਖਣ 'ਚ ਵੱਡਾ ਲੱਗਦਾ ਹੈ, ਇੰਜਣ ਉਂਜਣ ਤੱਕ ਕਰ ਦਿੰਦਾ ਹੈ।
ਇਹ ਇੰਜਣ ਖਰਾਬ ਇਹ ਤੋਂ ਇੰਜਣ ਕਰਾ ਲਾ, ਖਰਾਬ ਦਾ ਕੰਮ ਕੋਈ ਮਰਜ਼ੀ ਕਰਾ ਲਾ, ਸਾਰਾ ਕੰਮ।
ਆਲ ਰਾਊਂਡਰ, ਕਿਤੇ ਮਰਜ਼ੀ ਲਾ ਦੇ, ਕੁਛ ਮਰਜ਼ੀ ਕਰਾ ਲੈ ਹੈ। ਸਾਰੀਆਂ ਮਲਕੀਤਾਂ ਇਹ ਬੰਦਾ ਖੋਲ ਕੇ। ਨਾ ਨਾ, ਬਹੁਤ ਵਧੀਆ, ਆਈ ਆ ਪਿਆਰ ਬਣਾ ਕੇ ਰੱਖਿਓ ਜਿਹੜੀ ਵੀ ਚੀਜ਼ ਆ ਯਾਰ ਹਨਾ, ਸਪੋਰਟ ਨਾਲ ਹੀ ਆ ਪਰਿਵਾਰ ਦੀ। ਚੱਲ
ਕੂਲਰ ਵੀ ਤਿਆਰ ਕਰਦੇ ਆ ਕੂਲਰ ਵਾਲਾ ਲੈ ਕੇ ਪਿੱਛੇ ਸਾਨੂੰ ਦੋ ਕੂਲਰ ਬਣਾਏ ਡਰਮਾਂ ਦੇ ਵੱਢ ਕੇ।
ਹੈ। ਅੱਛਾ ਅੱਛਾ, ਕੂਲਰ ਬਣਾ ਦੇ ਡਰਮਾਂ ਦੇ ਹੈ ਕੂਲਰ। ਅੱਛਾ, ਉਹ ਜਿਹੜਾ ਕੁੱਕੀ ਨੇ ਲਾਇਆ ਹੋਇਆ ਨਾ ਵੀ ਮੈਂ ਦੇਖ ਕੇ ਨਹੀਂ ਆਇਆ, ਦਿਖਾ ਕੇ ਮੈਂ ਤਾਂ ਉਹਦੇ ਦੇਖਿਆ ਸੀ। ਕਈ ਮਸ਼ੀਨਾਂ ਵਾਲੇ ਡਿਮਾਂਡ ਕਰਦੇ ਸੀ, ਫਿਰ ਤਾਂ ਬਣਾ ਕੇ ਦਿਆ ਕਰੇਗਾ, ਸਪਲਾਈ ਕਰਦਾ। ਕਹਿੰਦੇ ਊਂ ਟਾਈਮ ਨਹੀਂ। ਇੱਕ ਇਹਨਾਂ ਨੇ ਸ਼ੌਂਕ ਘੋੜਿਆਂ ਦਾ ਕਰ ਲਿਆ ਨਾ ਹੈ।
ਆ ਉਰੇ ਆ ਜਾ, ਆ
ਅੱਛਾ, ਵੀਡੀਓ ਵੀ ਸਟਾਰਟਿੰਗ ਤੋਂ ਐਂਡ ਤੱਕ ਬਣ ਹੈ। ਇਹ ਫੋਰਮੈਨ ਦੀ।
ਇਹ ਸਾਡਾ ਹੈੱਡ ਫੋਰਮੈਨ ਹੈ।
ਅੱਛਾ ਜੀ, ਫੋਰਮੈਨ ਫਿਰ ਕਿਹੜੇ ਸੰਨ ਚ ਆਇਆ ਸੀ ਤੇਰੇ ਲਵੇ?
ਇਹ 2009 ਤੋਂ।
ਅੱਛਾ, 2009 ਤੋਂ ਨਾਲ ਹੀ ਹੈ ਫਿਰ ਤਾਂ। ਸੇਬੀ ਨੇ 97 98 ਤੋਂ ਮਸ਼ੀਨ ਟਰੈਕਟਰ ਵਾਲੀ ਲਿਆਂਦੀ ਸੀ।
ਹਾਂ, 97 98 ਤੋਂ।
ਵੀ ਜ਼ਿੰਦਗੀ ਅੱਜ ਸੇਬੀ ਹੋਰਾਂ ਦੀ ਪੂਰੀ ਅਸੀਂ ਉਹ ਕਰਦੇ ਆ। ਇਹ ਕਹਿੰਦਾ ਤੁਸੀਂ ਕਮੈਨ ਲੈਣ ਦਾ ਕਿਵੇਂ ਸੋਚਿਆ ਭਲਾ, ਸਾਨੂੰ ਐਂ ਦੱਸੋ।
ਬਸ ਐਂ ਸਾਡੀ ਕੋਈ
ਜਿਵੇਂ ਕਣਕ ਇਹ ਜ਼ਿਆਦੇ ਮੈਨੂੰ ਲੱਗਦਾ ਇਹੀ ਹੁੰਦੀਆਂ ਨੇ ਕਣਕ ਨਾ ਵੱਢਣ ਵਾਲੀਆਂ। ਇਹਦਾ ਇੱਕ ਪਰਮਾਤਮਾ ਨੇ ਕੰਮ ਦੇਣਾ ਸੀ ਹਨਾ, ਇਹਦਾ ਇੱਕ ਬਹਾਨਾ ਸੀ। ਇਹਨੇ ਬਾਈ ਕਣਕ ਇਹਨਾਂ ਦੀ ਲੇਟ ਕਰਤੀ, ਲਾਣੇਦਾਰ ਕਹਿੰਦਾ ਚੱਕ ਵੀ ਲਿਆ ਹੋਣੇ ਹੈ ਕਿ ਉਹੀ ਕਹਿੰਦਾ ਸੀ ਜਿਹੜੀ ਵੱਢਦੀ ਸੀ।
ਨਾ ਨਾ, ਉਹ ਵੀ ਟਰੈਕਟਰ ਵਾਲੀ ਅਸੀਂ ਮਤਲਬ।
ਅੱਛਾ, ਜਿਹੜੀ ਵੱਢਦੀ ਸੀ ਕਿਸੇ ਤੋਂ, ਉਹ ਅੱਕਿਆ ਪਿਆ ਸੀ ਉਹ
ਉਹ ਅੱਕਿਆ ਪਿਆ ਸੀ, ਅਸੀਂ ਕਿਹਾ ਵੀ ਜਾਂ ਕਣਕ ਵੱਢਦੇ ਜਾਂ ਮਸ਼ੀਨ ਵੇਚਦੇ।
ਨਹੀਂ, ਕਹਿੰਦਾ ਮਸ਼ੀਨ ਦੇ ਦੇ ਇਹ, ਉਹ ਕਹਿੰਦਾ ਫਿਰ ਮਸ਼ੀਨ ਲੈ ਲਓ।
ਫਿਰ ਅਸੀਂ ਹਾਂ ਮਸ਼ੀਨ ਲਿਆ ਸੀ।
ਲੈ ਫਿਰ ਦੇਖਦੇ ਲਾ, ਫੋਰਮੈਨ ਫਿਰ ਲਿਆਂਦਾ ਭਾਲ ਕੇ। ਫੋਰਮੈਨ ਦਾ ਪਿੰਡ ਕਿਹੜਾ ਬਈ? ਮਿਆਉਂ ਦਾ। ਅੱਛਾ, ਇਹਨਾਂ ਨੇ ਠੀਕ ਹੈ ਸੇਵਾ ਨਿਭਾਈ ਹੈ ਇਹਨਾਂ ਨੇ, ਬਥੇਰੇ ਪੈਸੇ ਹੈ।
ਮੈਂ ਹੁਣ ਇਹ ਸਾਨੂੰ ਇਹ ਹਰ ਸਾਲ ਨਵੀਂ ਮਸ਼ੀਨ ਲੈਂਦਾ, ਪਰ ਇਹ ਦੋ ਸੀਜ਼ਨਾਂ 'ਚ ਫ੍ਰੀ ਹੈ।
ਹਾਂ, ਅੱਛਾ ਚੱਲ ਇਹੀ ਗੱਲ ਹੁੰਦੀ ਹੈ ਫੋਰਮੈਨ ਦੀ। ਫੋਰਮੈਨ ਦਾ ਫਿਰ ਤੁਸੀਂ ਵੀ ਦਿਲੋਂ ਨਹੀਂ ਲੱਗਾ ਕਿ ਹੈ।
ਤੇ ਇਹਨੇ ਇੱਕ ਵਾਰ ਮੋਟਰਸਾਈਕਲ ਵੀ ਜਿੱਤਿਆ ਹੋਇਆ, ਇੱਕ ਵਾਰ ਮੋਟਰਸਾਈਕਲ ਵੀ ਜਿੱਤਿਆ ਨੇ।
ਹਾਂ, ਇਹ ਗੱਲ ਹੈਗੀ ਆ। ਮੋਟਰਸਾਈਕਲ ਫੋਰਮੈਨ ਭਾਈ ਮੋਟਰਸਾਈਕਲ ਵੀ ਜਿੱਤਿਆ ਹੈ ਸੇਬੀ ਲਵੇ। ਉਹ ਗੱਲਾਂ ਉਹ ਜਿਵੇਂ ਫੋਟੋ ਨਹੀਂ ਪਾਈ ਸੀ, ਉਹ ਕਲੀਅਰ ਦਿੱਤਾ ਸੀ ਆਪਾਂ ਨੇ।
ਹਾਂ ਹਾਂ, ਇਹ ਖੜਿਆ ਸਾਹਮਣੇ, ਉਹ ਖੜਿਆ ਉਰੀ ਮੋਟਰਸਾਈਕਲ ਖੜਿਆ
ਕਈ ਐਂ ਕਹਿੰਦੇ ਨੇ ਵੀ ਉਹ ਫੋਟੋ ਪਾਦੀ। ਅੱਛਾ, ਉਹ ਖੜਾ ਹੈ। ਕਿਹੜੇ ਸੰਨ ਚ ਜਿੱਤਿਆ ਸੀ ਇਹਨੇ?
ਆ। ਮੈਂ ਲਾ 23 ਚ ਇਹਨੇ 15 ਲੱਖ ਸਾਨੂੰ ਕੈਸ਼ ਦਿੱਤਾ ਸੀਗਾ।
23 ਚ। ਅੱਛਾ ਅੱਛਾ, ਉਹ ਕਾਇ ਜਾਂਦੇ ਨੇ ਫਿਰ ਵੀ ਮਸ਼ੀਨਾਂ 'ਚ ਕਮਾਈ ਨੂੰ ਸੇਬੀ ਨੂੰ ਉਹ ਨਾ ਕਰੀਓ ਤੁਸੀਂ ਹੈ ਹੈ, ਪਰ ਇਹ ਘਰ ਛੱਡਣੇ ਪੈਂਦੇ ਨੇ ਕਮਾਈ ਪਿੱਛੇ, ਐ ਨਹੀਂ ਹੁੰਦੀ ਹੈਗੀ। ਚੰਗੇ ਫੋਰਮੈਨ ਦੀ ਗੱਲ ਹੈ।
ਹੁਣ ਤੂੰ ਆ ਦੇਖ ਲੈ ਮਸ਼ੀਨ ਕਿੰਨੀ ਖੋਲ ਕੇ ਪਰ ਪੇ।
ਹਾਂ, ਕਿੰਨੀ ਖੋਲ ਕੇ ਪੂਰੀ ਆ ਯਾਰ ਮਸ਼ੀਨ ਦੇ 1.5 ਲੱਖ ਪਲੱਸ ਸਮਾਨ ਲੱਗਦਾ, ਫੇਰ ਬਣਦੀ ਹੈ। ਲੰਮਾ ਚੱਲ ਕੇ ਕਣਕ ਦਾ ਸੀਜ਼ਨ 'ਚ ਆਪਾਂ ਘੱਟ ਕਰਦੇ ਆ, ਫੇਰ ਹੁਣ ਲੈ ਜਾਂਦੇ ਆ, ਉਦੋਂ ਉੱਥੇ ਹੀ ਚੱਲਦੀਆਂ ਨੇ ਕਿ ਮੁੜਦੀਆਂ ਨਹੀਂ ਜੀਰੀ ਵੇਲੇ।
ਹਾਂ, ਨਾ ਨਾ, ਉੱਥੇ ਖੜ ਕੇ ਬਾ ਕਣਕ ਵੇਲੇ ਆਣਗੀਆਂ, ਬਾ ਲਾਸਟ ਜੰਮੂ ਕਰਕੇ ਆਣਗੀਆਂ।
ਹਾਂ, ਇੱਕ ਵੀ ਮੁੰਡਿਆਂ ਨੇ ਕੂਲਰ ਬਣਾਇਆ ਹੈ ਫੋਰਮੈਨ।
ਇੱਧਰ ਸਾਡੇ ਸ਼ੇਰ ਗਿੱਲ ਜੀ। ਹਾਂਜੀ।
ਉਹ ਕੂਲਰ ਬਣਾਇਆ ਬਾਈ ਨੇ ਘਰੇ।
ਉਹ ਤੂੰ ਨਾ ਸੋਚ ਲਈ ਕਿਤੇ ਮਲਕੀਤ ਲੈਣ ਦੀ, ਕਿਤੇ ਗਾਲਾਂ ਦਵਾ ਦੇ ਸਾਨੂੰ ਹੈ। ਉਹ ਦਿਲ ਬਹੁਤ ਵੱਡਾ ਮੋਨੂ ਦਾ, ਦੇ ਵੀ ਆਈ ਨਾ ਦੇ ਦੇ। ਹਾਂ ਅੱਛਾ ਜੀ, ਇਹ ਲਾਇਆ ਕਿੱਥੇ ਕਰਾਂਗੇ ਆਪਾਂ?
ਚਲਾਇਆ ਕਰਾਂਗੇ।
ਅੱਛਾ, ਉਰੀ ਚਲਾਉਣ ਵਾਸਤੇ। ਫਿਰ ਮਸ਼ੀਨ ਤੇ ਵੀ ਫਿੱਟ ਕਰੋ ਯਾਰ ਇੱਕ।
ਮਸ਼ੀਨ ਤੇ ਵੀ ਕਰਾਂਗੇ ਇੱਕ, ਬਣਾਵਾਂਗੇ ਇੱਕ ਛੋਟਾ ਬਣਾਵਾਂਗੇ।
ਹਾਂ, ਛੋਟਾ ਬਣਾਵਾਂਗੇ।
ਛੋਟਾ ਬਣਾਵਾਂਗੇ।
ਐ ਜਗਾੜੀ ਨੇ ਬਈ, ਫੋਰਮੈਨ ਜਗਾੜੀ ਨੇ। ਜਗਾੜ ਤਾਂ ਜਗਾੜੀ ਹੈ, ਇਹ ਤਾਂ ਜਿਵੇਂ ਮਰਜ਼ੀ ਲੱਗ ਜਾ।
ਸਭ ਤੋਂ ਵੱਡਾ ਜਗਾੜੇ ਚੱਲਦਾ ਨੇ ਤੇ ਜਿਹੜਾ ਬੰਦਾ ਜਗਾੜ ਲਾਉਣ ਜਾਣ ਗਿਆ, ਮਸ਼ੀਨ ਚਲਾ ਗਿਆ।
ਹਾਂ, ਮਸ਼ੀਨ ਚਲਾ ਗਿਆ। ਲੈ ਵੀ ਸੇਬੀ ਵਾਲੇ ਇੱਧਰ ਸੈਲਰ ਜਾ ਕੇ ਦੇਖਦੇ ਆ ਇੱਥੇ ਕਿੰਨੀਆਂ ਕੰਬਾਈਨਾਂ ਨੇ। ਇੱਥੇ ਆਹ ਦੱਸ ਵੀ ਕਿਹੜਾ ਮਾਡਲ ਮਸ਼ੀਨ ਹੈ?
ਇਹ 19 ਮਾਡਲ।
ਅੱਛਾ, 19 ਚ ਪਹਿਲੀ ਦਿੱਤੀ ਸੀ ਇਹ ਤੋਂ।
ਹਾਂ, ਪਹਿਲੀ ਮੋਨੂ ਨੇ।
ਅੱਛਾ, ਮੋਨੂ ਤੋਂ ਵੀਰੇ ਨੇ ਪਹਿਲੀ ਕਮੈਨ ਆ ਬਈ ਹੈ।
ਮੋਨੂ ਨੇ ਪਹਿਲਾ ਬੂਟਾ ਮੇਰੇ ਘਰੇ ਇਹ ਲਾਇਆ ਸੀਗਾ।
ਅੱਛਾ
ਪਹਿਲਾ ਬੂਟਾ ਮੇਰੇ ਘਰੇ ਮੋਨੂ ਨੇ ਇਹ ਲਾਇਆ ਸੀ।
ਅੱਛਾ, ਇਹਦੇ ਲੱਗਣ ਨਾਲ ਫਿਰ 20 ਪਲੱਸ 35 ਹੋ ਗਈਆਂ ਸੀ ਕਹਿੰਦੇ, ਫਿਰ ਘਟਦੀਆਂ ਚਲੋ ਐਂ ਘਟਾ ਲੀਆਂ ਸੀ ਵੀ ਇਹ ਬੰਦਿਆਂ ਦੀ ਅਰੇਂਜਮੈਂਟ ਘੱਟ ਹੋਈ ਸੀ।
ਬਹੁਤ। ਹਾਂ, ਇਹ ਜਿਹਦੇ ਘਰੇ ਇੱਕ ਮੈਂ ਕਹਿਣਾ, ਜਿਹਦੇ ਘਰੇ ਮਲਕੀਤ ਇੱਕ ਬਾਗੀ 2 3 4 5 ਡਬਲ ਹੁੰਦੀਆਂ ਨੇ।
ਹੁਣ ਵੀ 100 ਪਲੱਸ। ਅੱਛਾ, ਡਬਲ ਹੁੰਦੀਆਂ ਨੇ। ਉਹ ਬੰਦੇ ਨੂੰ ਪਰਖ ਲੈਂਦਾ ਵੀ ਉਹ ਐਂ ਦੇਖ ਲੈਂਦਾ ਵੀ ਵਰਤਣ ਵਾਲਾ ਪੈਸਿਆਂ ਦੀ ਕੋਈ ਦਿੱਕਤ ਹੀ ਨਹੀਂ।
ਹਾਂ ਹਾਂ, ਆਹ ਦੋਏ 20 ਨੇ।
ਅੱਛਾ, ਇਹ ਵੀ ਮਾਡਲ ਨੇ।
ਹਾਂ,
ਇਹ ਤੋਂ ਬਾਅਦ ਵੀ ਇੱਧਰ ਆ।
ਇੱਧਰ ਅੱਗੇ ਆ ਜਾ, ਅੱਗੇ ਵੀ 20 ਆਊਗੀ।
ਅੱਛਾ, ਯਾਦ ਨੇ ਫਿਰ ਹੈ।
ਫਿਰ ਉਹ ਵਿਚਾਲੇ 21 ਹੈ, ਵਿਚਾਲੇ 21 ਹੈ,
ਅੱਛਾ
ਫਿਰ ਉਹ ਕਰਤਾਰ ਆ ਗਈ।
ਠੀਕ ਹੈ, ਦੋ ਮਲਕੀਤਾਂ ਆ ਗਈਆਂ, ਇੱਕ ਆ ਖੜੀ ਆ ਕਰਤਾਰ ਹੈ।
ਕਰਤਾਰ ਕਿਹੜਾ ਮਾਡਲ ਹੈ?
24।
24 ਹੈ ਤਾਂ ਪਿਛਲੀ ਵਾਰ ਜੀ।
ਉਹ ਤਾਂ 25 ਹੈ ਨਾ ਮੇਰੇ ਕੋਲ।
ਇਹਦੀ ਹਮਸ਼ਾਲ
ਆਹ ਵੀ ਮਲਕੀਤ ਆ ਖੜੀ ਆ, ਇਹ ਕਿੰਨੇ ਮਾਡਲ ਹੈ?
ਇਹ 20 ਮਾਡਲ ਹੈ।
ਇਹ ਵੀ ਭਾਈ ਜਿਹੜੇ ਨੇ ਸੇਬੀ ਨਾਲ ਠੀਕ ਹੈ, ਮਲਕੀਤ ਵਾਲੇ ਨੇ ਦਿਲ ਖੋਲ ਕੇ ਮਸ਼ੀਨਾਂ ਦਿੱਤੀਆਂ ਨੇ, ਤਾਂ ਕਰਕੇ ਵੀਰੇ ਨੂੰ ਭਾਈ ਮਸ਼ੀਨਾਂ ਮਸ਼ੀਨਾਂ ਵਾਲਾ ਕਰਤਾ, ਸੇਬੀ ਸੇਬੀ ਲਾਤਾ ਜਾਣ ਚਾਰੇ ਪਾਸੇ ਵੀ ਸੇਬੀ ਵੀ ਹੈਗਾ ਕੋਈ।
ਪੂਰਾ।
ਚੱਕੀ ਤੁਰਿਆ ਗਿਆ, ਲਾਣੇਦਾਰ ਨੇ ਵੀ ਕਹਤਾ ਹੱਥ ਚੱਕ ਦੇ, ਕਹਿੰਦਾ ਹੈ ਦੱਬੀ ਰੱਖੀ ਕੇਲੀ।
ਨਾ ਨਾ, ਬਹੁਤ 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 ਪੈਸੇ ਲੈਂਦੇ ਜਦੋਂ ਬਹੁਤ ਉਦੋਂ ਤਾਂ
ਲੋਕਡਾਊਨ 'ਚ ਬਹੁਤ ਨਜ਼ਾਰਾ ਲੱਤਾ ਹੋਣਾ। ਅੱਛਾ, ਉਦੋਂ ਲਿਆਂਦੇ ਸੀ। ਦੇਖ ਕਈ ਵਾਰ ਮੰਦਾ ਵੀ ਆ ਜਾਂਦਾ, ਕਈ ਵਾਰ ਕੰਪੀਟੀਸ਼ਨ 'ਚ ਵੀ ਮਸ਼ੀਨਾਂ।
ਨਹੀਂ, ਆਪਣਾ ਕਦੇ ਭਰਾਵਾ ਮੰਦਾ ਹੀ ਨਹੀਂ ਰਿਹਾ ਅੱਜ ਤੱਕ।
ਅੱਛਾ ਠੀਕ ਹੈ, ਆਪਾਂ ਬਾਹਰ ਵਾਲੀ ਚੱਲਣ ਵਾਲੇ ਆ, ਰੇਟ ਘੱਟ ਤੇ ਚਲਾਊਗਾ ਯਾਰ ਜਿਹੜਾ, ਉਹਦਾ ਹੀ ਮੰਦਾ ਰਹੂਗਾ।
ਹਾਂ, ਆਪਣਾ ਤੇ ਦੇਖੋ ਜੇ ਮੰਦਾ ਆਉਂਦਾ ਇੰਨੀਆਂ ਮਸ਼ੀਨਾਂ ਵਿਕ ਜਾਂਦੀਆਂ ਇਹ ਕਿੰਨਾ ਕੁ ਚਿਰ ਚੱਲਦੀਆਂ ਵੀ ਆਪਣਾ ਕਦੇ ਮੰਦਾ ਨਹੀਂ ਹੈ ਰੱਬ ਦੀ ਕਿਰਪਾ।
ਹਾਂ ਫੇਰ ਤਾਂ, ਹਾਂ ਫੇਰ ਤਾਂ ਕਿੱਥੇ ਰਹਿੰਦੀਆਂ ਨੇ। ਤੂੜੀ ਵਾਲੀਆਂ ਵੀ ਚਲਾਉਣਾ ਉਹਨੇ?
ਆਹ ਦੋਏ ਆਪਣੀਆਂ ਨੇ ਕੇਸ ਤੂੜੀ ਵਾਲੀ, ਮੈਂ ਕੇਸ ਹੀ ਚਲਾਉਣਾ।
ਅੱਛਾ ਕੇ, ਅੱਛਾ ਤੂੜੀ ਵਾਲੀ KSC ਚਲਾਉਣਾ।
ਇਹ ਵੀ ਗੁਜਰਾਤ ਜਾਂਦੀਆਂ ਨੇ।
ਅੱਛਾ, ਮਲਕੀਤ ਇੱਕ AS ਹੈ।
ਹਾਂ ਹਾਂ, ਉਹ 21।
AS ਕਿੰਨੇ ਮਾਡਲ ਹੈ? ਅੱਛਾ 2021। ਟਾਇਰ ਪੈਂਚਰ ਹੋ ਰਿਹਾ ਇਹਦਾ। ਸਟਿੱਪਣੀਆਂ ਸਟੁੱਪਣੀਆਂ ਸਾਰਿਆਂ ਨਾਲ ਹੈ।
ਸਭ ਨਾਲ ਸਮਾਨ ਆ ਡਬਲ ਸਮਾਨ ਦੀਆਂ ਇਹ ਫੁੱਲ ਭਰੀਆਂ ਹੋਈਆਂ ਨੇ।
ਅੱਛਾ, ਆਹ ਟੂਲ ਆਪ ਬਣਾਏ ਹੈ, ਸਮਾਨ ਨਾਲ ਹੀ ਚੱਲਦੀਆਂ ਨੇ ਫਿਰ ਲੰਮਾ ਚਲਾਉਣਾ ਹੋਵੇ ਜੇ। ਠੀਕ ਆ। ਬੀਜ ਲੈਂਦੀਆਂ ਨੇ ਦੋ, ਬੀਜ ਕਿੰਨੀਆਂ ਲੈਂਦੀਆਂ ਦੀਆਂ?
ਆਹ ਦੋਏ ਹੈ।
ਲਾਂਬਾ ਬ੍ਰਦਰ ਹੈ, ਲਾਂਬਾ ਬ੍ਰਦਰ ਸਾਰੀਆਂ ਤੇ ਲਿਖਿਆ ਹੋਇਆ, ਝਾਕਦਾ ਨਹੀਂ ਅਗਲਾ ਕੋਈ। ਇਹ ਰਾਣੀ ਉਹ ਫਿਰ ਗਰੁੱਪ ਬਣ ਜਾਂਦਾ ਨਾ ਇੱਕ।
ਇਹ ਸਾਨੂੰ ਕਿਹੜਾ ਇਹ ਲਾਂਬਾ ਬ੍ਰਦਰ ਨੇ ਕਿਹੜਾ ਪੰਗਾ ਵੀ।
ਪਤਾ ਸੀ ਸਾਡੇ ਸਟਾਫ ਨਾਲ।
ਅੱਛਾ ਜੀ, ਐਂ ਪਾਉਂਦੇ ਨੇ ਲੰਬਾ ਬ੍ਰਦਰ ਐ। ਬੰਦੇ ਵੀ ਬਹੁਤ ਹੋ ਜਾਂਦੇ ਨੇ, 20 50 ਬੰਦੇ ਐਂ ਇਕੱਠੇ ਹੋ ਜਾਂਦੇ ਨੇ। ਲੈ ਵੀ ਸੇਬੀ ਭਾਈ ਵੀ ਧੰਨ ਭਾਗ ਤੇਰੇ ਘਰ ਭਰਤਾ ਮਲਕੀਤ ਵਾਲੇ ਨੇ, ਹਨਾ।
ਬਹੁਤ ਵੱਡਾ ਉਹਦਾ ਧੰਨਵਾਦ ਕਰਦੇ ਆ ਬਾਈ ਮੋਨੂ ਦਾ, ਜਿਹਨੇ ਆਪਣੇ ਥੋੜੀ ਹੈਲਪ ਕਰੀ।
ਹਾਂ, ਮੋਨੂ ਦਾ ਕਰਨਾ ਵੀ ਬਣਦਾ ਦੇਖਾ ਹਨਾ, ਐਂ ਤਾਂ ਬੰਦੇ ਨੂੰ ਜਾਣਾ ਪੈ ਜਾਂਦਾ ਉਰਾਂ ਪਰਾਂ, ਪਰ ਹਾਂ, ਇਹ ਗੱਲ ਵੀ ਹੈਗੀ ਆ।
ਇਹ ਗੁਣ ਇੱਕ ਵਾਰ ਹੁੰਦਾ, ਵਾਰ-ਵਾਰ ਨਹੀਂ ਹੁੰਦਾ। ਅਸਲ ਜਿਹੜਾ ਬੰਦਾ ਗੁਣ ਨੂੰ ਸਮਝੇ ਉਸ ਦੀ ਉਹ ਹੈ।
ਉਹੀ ਬੰਦਾ, ਇਹ ਤਾਂ ਗੱਲ ਹੈਗੀ ਆ। ਆਹ ਲਾਇਆ ਸੀ ਵੀ ਮੋਨੂ ਵੀਰੇ ਨੇ ਬੂਟਾ।